ਤਸਮਾਤ ਕਾਰਣ ਭਾਵੇਨ ਰਕਸ਼ ਮਾਂ ਪਰਮੇਸ਼ਵਰ। ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਾਰੇ ਧਰਮਾਂ ਦੇ ਜਿੰਨੇ ਵੀ ਨੁਮਾਇੰਦੇ ਔਰ ਪ੍ਰਤੀਨਿਧ ਆਏ ਸੰਤ ਮਹਾਂਪੁਰਖ, ਸਾਰਿਆਂ ਨੂੰ ਮੈਂ ਸਨਿਮਰ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਆਨੰਦਪੁਰ ਸਾਹਿਬ ਜੀ ਦੀ ਪਾਵਨ ਧਰਤੀ ਤੇ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਛਤਰ ਛਾਇਆ ਹੇਠ ਪੰਜਾਬ ਸਰਕਾਰ ਦੇ ਉਪਰਾਲੇ ਔਰ ਉੱਦਮ ਦੇ ਨਾਲ ਸਰਬ ਧਰਮ ਸੰਮੇਲਨ ਦਾ ਇਹ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਹੈ। ਸ਼ਾਸਤਰਾਂ 'ਚ ਬੜਾ ਸੁੰਦਰ ਫਰਮਾਨ ਹੈ, ਧਰਮ ਰਛਤੀ ਸਰਬ ਰਛਤੀ। ਜਿਹੜਾ ਮਨੁੱਖ ਧਰਮ ਨੂੰ ਆਪਣੇ ਜੀਵਨ ਵਿੱਚ ਰੱਖ ਕੇ, ਸੰਭਾਲ ਕੇ ਧਰਮ ਦੀ ਪਾਲਣਾ ਕਰਦਾ ਹੈ, ਧਰਮ ਉਹਦੀ ਸਦਾ ਲੋਕ ਪਰਲੋਕ ਦੇ ਵਿੱਚ ਰੱਖਿਆ ਕਰਦਾ ਹੈ। ਧਰੀ ਸ਼ਬਦ ਤੋਂ ਧਰਮ ਦੇ ਸ਼ਬਦ ਦੀ ਉਤਪਤੀ ਹੋਈ ਹੈ। ਧਰੀ ਦਾ ਮਤਲਬ ਆਸਰਾ, ਜਿਹੜਾ ਲੋਕ ਪਰਲੋਕ ਦੇ ਵਿੱਚ ਤੁਹਾਨੂੰ ਆਸਰਾ ਦਿੰਦਾ ਹੈ ਉਸ ਨੂੰ ਧਰਮ ਆਖਿਆ ਜਾਂਦਾ ਹੈ। ਇਸ ਲੋਕ ਵਿੱਚ ਦੁਨੀਆ ਵਿੱਚ ਬੜੇ ਪਦਾਰਥ ਸੰਬੰਧੀ ਆਸਰਾ ਦਿੰਦੇ ਹੈ, ਪਰ ਲੇਕਿਨ ਅਖੀਰ ਤੇ ਇੱਥੇ ਵੀ ਧਰਮ ਹੀ ਤੁਹਾਡੀ ਸਹਾਇਤਾ ਕਰਦਾ ਹੈ। ਬੜਾ ਸੁੰਦਰ ਵਿਦਵਾਨ ਹੈ, ਬੜਾ ਸੁੰਦਰ ਕਥਨ ਹੈ ਗ੍ਰੰਥਾਂ ਦੇ ਅੰਦਰ। ਇੰਦ ਬਿਨਾ ਜਿਉ ਮੰਦ ਨਿਸ, ਮੰਦ ਕੰਜ ਬਿਨ ਤਾਲ, ਜੀਵ ਮੰਦ ਤਿਉ ਧਰਮ ਬਿਨ ਤਾਤੇ ਧਰਮ ਨ ਟਾਲ। ਕਹਿੰਦੇ ਜਿਵੇਂ ਚੰਦਰਮਾ ਦੀ ਰੌਸ਼ਨੀ ਤੋਂ ਬਿਨਾ ਰਾਤਰੀ ਦੀ ਸ਼ੋਭਾ ਮੱਧਮ ਪੈ ਜਾਂਦੀ ਹੈ, ਪਾਣੀ ਦੇ ਤਲਾਅ ਦੀ ਸ਼ੋਭਾ ਜੇ ਉਹਦੇ ਵਿੱਚ ਕਮਲ ਫੁੱਲ ਨਹੀਂ ਖਿੜਦਾ ਤਾਂ ਉਹ ਮੱਧਮ ਪੈ ਜਾਂਦੀ ਹੈ, ਦਲਗੀਰ ਔਰ ਉਦਾਸ ਹੋ ਜਾਂਦੀ ਹੈ, ਕੁਮਲਾ ਜਾਂਦੀ ਹੈ। ਐ ਮਨੁੱਖ, ਜੇ ਤੂੰ ਧਰਮ ਦੇ ਧਾਰਨੀ ਜੀਵਨ ਨੂੰ ਧਰਮ ਦੇ ਅਨੁਸਾਰ ਹੀ ਨਹੀਂ ਬਸਰ ਕਰਦਾ, ਤੇਰਾ ਜੀਵਨ ਵੀ ਐਵੇਂ ਹੀ ਦੁਨੀਆ ਦੇ ਵਿੱਚ ਨਿਸਫਲ ਚਲਿਆ ਜਾਏਗਾ। ਔਰ ਦੁਨੀਆ ਵਿੱਚ ਧਰਮ ਨੂੰ ਅਸਲ ਸ਼ਬਦਾਂ ਦੇ ਵਿੱਚ ਜੇ ਧਰਮ ਦਾ ਸਤਿਕਾਰ ਕੀਤਾ ਤਾਂ ਸਭ ਤੋਂ ਪਹਿਲਾਂ ਇਸ ਧਰਤੀ ਤੇ ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ। ਤਿਲਕ ਜੰਝੂ ਰਾਖਾ ਪ੍ਰਭ ਤਾਕਾ, ਕੀਨੋ ਵੱਡੋ ਕਲੂ ਮਹਿ ਸਾਕਾ।
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਹਿੰਦੇ ਆ, ਕਲਯੁਗ ਦੇ ਵਿੱਚ, ਕਿਸੇ ਸਾਲ ਵਿੱਚ, ਕਿਸੇ ਸਦੀ ਵਿੱਚ ਨਹੀਂ, ਸਮੁੱਚੇ ਕਲਯੁਗ ਦੇ ਵਿੱਚ ਸਭ ਤੋਂ ਵੱਡਾ ਸਾਕਾ, ਸਭ ਤੋਂ ਵੱਡਾ ਕਰਿਸ਼ਮਾ ਧਰਮ ਦੀ ਰੱਖਿਆ ਲਈ ਆਪਣੇ ਸੀਸ ਦੀ ਕੁਰਬਾਨੀ ਦੇ ਕੇ ਕੀਤਾ ਤਾਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ। ਸਾਕਾ ਦਾ ਅਰਥ ਮੁਸ਼ਕਲ ਵੀ ਹੈ। ਸਾਕਾ ਦਾ ਅਰਥ ਅਰਬੀ ਦੇ ਵਿੱਚ ਮੁਸ਼ਕਲ ਤੋਂ ਮੁਸ਼ਕਲ, ਔਖੀ ਘੜੀ ਦੇ ਵਿੱਚ, ਵਿਪਤਾ ਦੇ ਸਮੇਂ ਵਿੱਚ ਜੋ ਘਟਨਾ ਵਾਪਰਦੀ ਹੈ ਉਸ ਨੂੰ ਸਾਕਾ ਆਖਿਆ ਜਾਂਦਾ। ਇਹ ਸਾਕਾ ਕੇਵਲ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਕਰ ਸਕਦੇ ਸਨ, ਜਿਨ੍ਹਾਂ ਨੇ 500 ਤੋਂ ਉੱਤੇ ਕਸ਼ਮੀਰ ਵਿੱਚੋਂ ਆਏ ਬ੍ਰਾਹਮਣਾਂ ਦੀ ਚਿਤ ਚਰਨ ਕਮਲ ਕਾ ਆਸਰਾ, ਚਿਤ ਚਰਨ ਕਮਲ ਸੰਗ ਜੋੜੀਐ, ਮਨ ਲੋਚੈ ਬੁਰਿਆਈਆਂ ਗੁਰ ਸ਼ਬਦੀ ਉਹ ਮਨ ਹੋੜੀਐ, ਬਾਹੇ ਜਿਨ੍ਹਾਂ ਦੀ ਪਕੜੀਐ ਸਿਰ ਦੀਜੈ ਬਾਹੇ ਨਾ ਛੋੜੀਐ। ਹਿੰਦੂ ਧਰਮ ਜਿਸ ਨੂੰ ਸਨਾਤਨ ਧਰਮ ਵੀ ਆਖਿਆ ਜਾਂਦਾ, ਸ੍ਰੀ ਸ੍ਰੀ ਰਵੀ ਸ਼ੰਕਰ ਜੀ ਬੜਾ ਸੋਹਣਾ ਬੋਲ ਕੇ ਗਏ ਆ। ਸੋ ਇਸ ਧਰਮ ਦੀ ਰੱਖਿਆ ਲਈ ਆਪਣੇ ਆਪ ਦੀ ਵੀ ਕੁਰਬਾਨੀ, ਆਪਣੇ ਸਰਬੰਸ ਦੀ ਵੀ ਕੁਰਬਾਨੀ ਦੇ ਦਿੱਤੀ। ਅੱਜ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦਾ 350 ਸਾਲਾ ਗੁਰਤਾ ਗੱਦੀ ਗੁਰਪੁਰਬ ਹੈ ਔਰ ਇਸੇ ਸਥਾਨ ਤੇ ਸ੍ਰੀ ਆਨੰਦਪੁਰ ਸਾਹਿਬ ਗੁਰੂ ਕੇ ਮਹਿਲਾਂ ਵਿੱਚ ਗੁਰਦੁਆਰਾ ਦਮਦਮਾ ਸਾਹਿਬ ਅੱਜ ਦੇ ਦਿਨ ਸਤਿਗੁਰੂ ਜੀ ਗੁਰਤਾ ਗੱਦੀ ਉੱਤੇ ਸੁਭਾਇਮਾਨ ਹੋਏ। ਉਹਨਾਂ ਦੇ ਗੁਰਤਾ ਗੱਦੀ ਗੁਰਪੁਰਬ ਦੀ ਮੈਂ ਵਧਾਈ ਦਿੰਦਾ। ਜੇ ਧਰਮ ਦੇ ਪੈਰੋਕਾਰਾਂ ਦੀ ਗੱਲ ਕਰੀਏ, ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸਮ ਪਾਤਸ਼ਾਹ ਜੀ ਨੇ ਐਸਾ ਧਰਮ ਦੁਨੀਆ ਵਿੱਚ ਸਿਰਜਿਆ ਜਿਸ ਧਰਮ ਦੇ ਅਨੁਯਾਈਆਂ ਦੇ ਰਾਜ ਵਿੱਚ, ਸਿੰਘ ਸਾਹਿਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਵਿੱਚ ਜੇ ਮੁਸਲਮਾਨ ਧਰਮ ਸੀ ਉਹ ਵੀ ਪ੍ਰਫੁੱਲਤ ਹੋਇਆ, ਜੇ ਹਿੰਦੂ ਧਰਮ ਸੀ ਤਾਂ ਉਹ ਵੀ ਪ੍ਰਫੁੱਲਤ ਹੋਇਆ। ਜੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਕਾਸ਼ੀ ਵਿਸ਼ਵਨਾਥ ਮੰਦਿਰ ਦੇ ਉੱਤੇ ਮਣਾ ਮੂੰਹੀ ਸੋਨਾ ਲਾ ਕੇ ਉਸ ਮੰਦਿਰ ਦੀ ਸ਼ੋਭਾ ਨੂੰ ਚਾਰ ਚੰਨ ਲਾਏ, ਤਾਂ ਮੁਸਲਮ ਧਰਮ, ਇਸਲਾਮ ਧਰਮ ਦੀਆਂ ਮਸੀਤਾਂ ਨੂੰ ਵੀ ਸੋਨੇ ਦੇ ਨਾਲ ਚਮਕਾਇਆ। ਖਾਲਸਾ ਜੀ, ਕਹਿਣਾ ਬੜਾ ਸੁਖੈਨ ਹੈ, ਸਭੇ ਸਾਂਝੀਵਾਲ ਸਦਾਇਨ, ਤੂੰ ਕਿਸੈ ਨਾ ਦਿਸੈ ਬਾਹਰਾ ਜੀਓ। ਇਹ ਕੇਵਲ ਸਿੱਖਾਂ ਦੇ, ਸਿੱਖ ਧਰਮ ਦੇ ਰਾਜ ਵਿੱਚ ਹਰ ਧਰਮ ਨੂੰ ਉਸ ਦੀ ਸੋਚ ਤੋਂ ਪਰੇ ਦਾ ਸਨਮਾਨ ਔਰ ਸਤਿਕਾਰ ਮਿਲਿਆ। ਇਹ ਗੁਰੂ ਸਾਹਿਬ ਦੇ ਪੈਰੋਕਾਰਾਂ ਨੇ ਗੁਰੂ ਸਾਹਿਬ ਦੇ ਹੁਕਮਾਂ ਦੀ ਪਾਲਣਾ ਕਰਕੇ ਧਰਮ ਦੇ ਸਨਮਾਨ ਨੂੰ ਦੁਨੀਆ ਦੇ ਵਿੱਚ ਸਰਵੋਪਰੀ ਸਮਝਦਿਆਂ ਦੁਨੀਆ ਨੂੰ ਧਰਮ ਦਾ ਸਤਿਕਾਰ ਕਰਨਾ ਸਿਖਾਇਆ। ਮੈਂ ਬੇਨਤੀ ਕਰਨੀ ਚਾਹੁੰਦਾ, ਕਿ ਸਿੱਖ ਧਰਮ ਜਿਸ ਨੇ ਹਮੇਸ਼ਾ ਮਜਲੂਮਾਂ ਦੀ ਬਾਂਹ ਫੜੀ ਔਰ ਦੁਖੀਆਂ ਨਿਤਾਣਿਆਂ ਦੀ ਢਾਰਸ ਬਣਿਆ, ਆਸਰਾ ਬਣਿਆ, ਅੱਜ ਪੂਰੀ ਦੁਨੀਆ ਵਿੱਚ ਜਦੋਂ ਵੀ ਕਦੇ ਸਿੱਖਾਂ ਦੇ ਉੱਤੇ ਕੋਈ ਵਿਪਤਾ ਆਉਂਦੀ ਹੈ, ਮੈਂ ਸਮਝਦਾ ਹਰ ਧਰਮ ਦੇ ਅਨੁਯਾਈ ਇੱਥੇ ਬੈਠੇ ਆ, ਤੁਹਾਨੂੰ ਆਵਾਜ਼ ਉਠਾਉਣੀ ਚਾਹੀਦੀ ਹੈ। ਅਸੀਂ ਧਾਰਮਿਕ ਮੁਖੀ ਬੈਠੇ ਹਾਂ ਇੱਥੇ, ਧਰਮ ਕਰਕੇ ਅਸੀਂ ਸਾਰੇ ਇੱਕ ਹੈ। ਜਿਹੜਾ ਮਨੁੱਖ ਪ੍ਰਮਾਤਮਾ ਵਿੱਚ, ਰੱਬ ਵਿੱਚ, ਵਾਹਿਗੁਰੂ ਵਿੱਚ, ਈਸ਼ਵਰ ਵਿੱਚ ਭਰੋਸਾ ਰੱਖਦਾ, ਉਹ ਧਰਮੀ ਹੈ। ਬਸ ਪਹਿਲੀ ਮੰਜ਼ਿਲ ਧਰਮੀ ਦੀ ਕੀ ਹੈ? ਰੱਬ ਵਿੱਚ ਆਸਥਾ, ਵਿਸ਼ਵਾਸ, ਭਰੋਸਾ ਰੱਖਣਾ, ਉਸ ਨੂੰ ਧਰਮੀ ਆਖਿਆ ਜਾਂਦਾ। ਧਰਮ ਸਾਰਿਆਂ ਨੂੰ ਜੋੜਦਾ ਔਰ ਸਰਬੋਪਰੀ ਧਰਮ ਜਿਹੜੇ ਹੈ, ਜਦੋਂ ਵੀ ਕਿਸੇ ਧਰਮ ਦੇ ਉੱਤੇ ਮੁਸੀਬਤ ਆਉਂਦੀ ਹੈ ਤਾਂ ਸਾਰੇ ਧਰਮਾਂ ਦੇ ਧਾਰਮਿਕ ਮੁਖੀਆਂ ਨੂੰ ਇਕਜੁੱਟ ਹੋ ਕੇ ਉਸ ਧਰਮ ਦੀਆਂ ਮੁਸੀਬਤਾਂ ਦਾ ਹੱਲ ਕਰਨਾ ਚਾਹੀਦਾ। ਇਹੀ ਸਾਡੀ ਏਕਤਾ ਹੋਣੀ ਚਾਹੀਦੀ ਹੈ, ਚਾਹੇ ਹਿੰਦੂ ਹੈ, ਚਾਹੇ ਮੁਸਲਮਾਨ ਹੈ, ਚਾਹੇ ਈਸਾਈ ਹੈ, ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਆਉਣ ਵਾਲੀ ਪੀੜ੍ਹੀ ਲਈ, ਆਉਣ ਵਾਲੀ ਨਸਲਾਂ ਲਈ ਜੋ ਦੁਨੀਆ ਵਿੱਚ ਵੈਰ ਵਿਰੋਧ ਨਫ਼ਰਤ ਵਾਲਾ ਸਮਾਜ ਸਿਰਜਿਆ ਜਾ ਰਿਹਾ, ਜੋ ਆਉਣ ਵਾਲੀਆਂ ਨਸਲਾਂ ਲਈ ਇੱਕ ਕੂੜ ਭਰਿਆ ਦੁਖਦਾਇਕ ਸਮਾਜ ਦੇਣ ਦੇ ਯਤਨ ਹੋ ਰਹੇ ਹੈ, ਉਹਨੂੰ ਰੋਕਣ ਲਈ ਸਾਰੇ ਧਰਮਾਂ ਨੂੰ ਇੱਕ ਜਗ੍ਹਾ ਇਕੱਠੇ ਹੋ ਕੇ ਅੱਜ ਹੰਭਲਾ ਮਾਰਨ ਦੀ ਲੋੜ ਹੈ। ਸੋ ਮੈਂ ਇਸ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਨੇ ਬੜੀ ਤਨਦੇਹੀ ਦੇ ਨਾਲ ਜਿਹੜੀ ਗੱਲ ਕੋਈ ਕੰਮ ਕਰਦਾ ਉਹਦੀ ਪ੍ਰਸ਼ੰਸਾ ਦਿਲੋਂ ਕਰਿਆ ਕਰੋ। ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਨੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਤਾਬਦੀ ਨੂੰ ਸਮਰਪਿਤ, ਦੇਖੋ ਇਹ ਬਹੁਤ ਵੱਡਾ ਕਾਰਜ ਹੋਇਆ ਕਿ ਆਨੰਦਪੁਰ ਸਾਹਿਬ ਤੋਂ ਲੈ ਕੇ ਜਿੱਥੇ ਜਿੱਥੇ ਗੁਰੂ ਸਾਹਿਬ ਗਏ, ਮਾਲਵੇ ਤੱਕ, ਜਿਨ੍ਹਾਂ ਜਿਨ੍ਹਾਂ ਨਗਰਾਂ ਵਿੱਚ, ਉਸ ਨਗਰ ਦੇ ਹਰ ਪਿੰਡ ਨੂੰ ਇਹਨਾਂ ਨੇ ਸਰਕਾਰ ਵੱਲੋਂ ਮਾਲੀ ਇਮਦਾਦ ਦੇ ਕੇ ਉਹਨਾਂ ਨਗਰਾਂ ਦਾ ਵਿਕਾਸ ਗੁਰੂ ਸਾਹਿਬ ਦੀ ਯਾਦ ਵਿੱਚ, ਗੁਰੂ ਸਾਹਿਬ ਦੀ ਯਾਦ ਵਿੱਚ ਉੱਥੇ ਗੁਰਮਤਿ ਸਮਾਗਮਾਂ ਦੀ ਨਗਰਾਂ ਦੀਆਂ ਪੰਚਾਇਤਾਂ ਨੂੰ ਕਰਨ ਦੀ ਪ੍ਰੇਰਣਾ ਦਿੱਤੀ ਹੈ। ਇਹੀ ਕਾਰਜ ਕਰਨੇ ਬਣਦੇ ਹੈ। ਸੋ ਉਹਨਾਂ ਨੇ ਸਰਬ ਧਰਮ ਸੰਮੇਲਨ ਰੱਖ ਕੇ ਸਾਡੀ ਸਾਰੇ ਧਰਮਾਂ ਨਾਲ ਸਾਂਝ ਬਣਾਈ ਹੈ। ਮੈਂ ਉਹਨਾਂ ਦੇ ਇਹਨਾਂ ਕਾਰਜਾਂ ਦੇ ਕਰਨ ਤੇ, ਗੁਰੂ ਸਾਹਿਬ ਦੀ ਸ਼ਤਾਬਦੀ ਮਨਾਉਣ ਤੇ ਉਹਨਾਂ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ ਕਰਦਾ। ਬਹੁਤ ਸਾਡੇ ਮਹਾਂਪੁਰਖ ਇੱਥੇ ਬੈਠੇ ਹੈ ਔਰ ਜਥੇਦਾਰ ਬਾਬਾ ਬਲਬੀਰ ਸਿੰਘ ਜੀ ਬੁੱਢਾ ਦਲ, ਇਹਨਾਂ ਸਾਰੀਆਂ ਹਸਤੀਆਂ ਦਾ, ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਮਾਂ ਬਹੁਤ ਸੰਖੇਪ ਹੈ, ਭੁੱਲਾਂ ਚੁੱਕਾਂ ਖਿਮਾ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਜ ਕੇ ਜੈਕਾਰਾ ਕੇ ਜਾਵੇ, ਨਿਹਾਲ ਹੋ ਜਾਵੇ।